ਬਾਈ ਕਿਵੇਂ ਆਂਡੇ ਠੀਕ ਆ, ਟੁੱਟੇ ਤਾਂ ਨਹੀਂ? ਇੱਕ ਮਿੰਟ ਮੈਂ ਵੇਖਦੀ ਆ ਕੇ ਚੰਗੀ ਤਰ੍ਹਾਂ ਨਾ ਆਪਾਂ ਉੱਚੀ ਕਰਕੇ ਮਿੱਟੀ ਲੱਗ ਗਈ ਇਹਦੇ ਤੇ। ਇਹ ਟਟੀਰੀ ਵਾਸਤੇ ਵੀ ਨਾ ਕੁਛ ਖਾਣ ਖੂਣ ਨੂੰ ਆਪਾਂ ਇੱਥੇ ਹੀ ਪਾਗੇ ਵੀ ਜਿਹੜਾ ਇਹਨੂੰ ਉੱਧਰ ਨਾ ਜਾਣਾ ਪਵੇ ਹਨਾ, ਕਿਉਂਕਿ ਕਾਂ ਆ ਜਾਂਦੇ ਆ ਨਾ, ਕਾਂ ਵੀ ਫਿਰ ਆਂਡੇ ਉਂਡੇ ਨਾ ਕਿਤੇ ਭੰਨ ਦੇਣ, ਲੈ ਜਾਣ ਕਿਤੇ। ਤੇ ਦੋਸਤੋ ਇੱਧਰ ਸਾਡੇ ਜਿਹੜੇ ਕਿ ਹਰ ਸਾਲ ਦੀ ਤਰ੍ਹਾਂ ਇੱਥੇ ਟਟੀਰੀ ਆਂਡੇ ਦਿੰਦੀ ਆ, ਕਈ ਵਾਰੀ ਉੱਧਰਲੇ ਵਾਹਨ 'ਚ ਦੇ ਦਿੰਦੀ ਆ, ਕਈ ਵਾਰੀ ਇੱਧਰ। ਤੇ ਜਿਹੜੇ ਕਿ ਆਂਡੇ ਇੱਥੇ ਪਏ ਹੋਏ ਆ, ਤੇ ਸਾਨੂੰ ਤੁਸੀਂ ਜ਼ਰੂਰ ਦੱਸਿਓ ਵੀ ਆਪਾਂ ਇਹਨਾਂ ਵਾਸਤੇ ਕੀ ਇੱਥੇ ਕੋਈ ਖਾਣ ਪੀਣ ਵਾਸਤੇ ਜਿਹੜਾ ਕਿ ਰੱਖ ਦਈਏ ਹਨਾ, ਖਾਣਾ ਦਾਣਾ ਵੀ ਜਿਹੜਾ ਕਿ ਇਹ ਇੱਥੋਂ ਹੀ ਖਾ ਪੀ ਲੈਣ ਤੇ ਇਹਨੂੰ ਉੱਠ ਕੇ ਨਾ ਜਾਣਾ ਪਵੇ, ਤਾਂ ਜੋ ਕਿਉਂਕਿ ਕਾਂ ਜਿਹੜੇ ਕਿ ਵਾਰੀ-ਵਾਰੀ ਇੱਥੇ ਆ ਜਾਂਦੇ ਆ ਤੇ ਆ ਕੇ ਇਹਦੇ ਆਂਡੇ ਨਾ ਕਿਤੇ ਲੈ ਜਾਣ। ਹਜੇ ਇਹਨੇ ਇੱਕ ਆਂਡਾ ਦਿੱਤਾ ਹੋਇਆ ਟਟੀਰੀ ਨੇ, ਤੇ ਆ ਤੁਸੀਂ ਵੇਖ ਹੀ ਸਕਦੇ ਹੋ ਕੋਲੇ ਵਿਚਾਰੀ ਫਿਰਦੀ ਆ ਤੇ ਇਹਨੂੰ ਇਹੀ ਡਰ ਲੱਗਦਾ ਵੀ ਕਿਤੇ ਮੇਰੇ ਆਂਡੇ ਕੋਈ ਤੋੜ ਨਾ ਦੇਵੇ। ਇੱਕ ਮੇਰੀ ਫਰੈਂਡ ਵੀ ਹੈਗੀ ਆ, ਉਹ ਨਾ ਫੋਰੈਸਟ ਡਿਪਾਰਟਮੈਂਟ 'ਚ ਆ, ਉਹਨੂੰ ਵੀ ਪੁੱਛ ਲਾਂਗੇ ਆਪਾਂ ਵੀ ਕੀ ਇਹਦੇ ਵਾਸਤੇ ਰੱਖੀਏ, ਤੇ ਬਾਕੀ ਆਪਾਂ ਦੋਸਤਾਂ ਨੂੰ ਵੀ ਪੁੱਛਦੇ ਹੀ ਆ ਤੇ ਦੱਸਣਗੇ, ਤੇ ਫਿਰ ਆਪਾਂ ਇਹਦੇ ਵਿੱਚ ਰੱਖਾਂਗੇ ਕੋਈ ਇਹਦੇ ਵਾਸਤੇ ਕੋਈ ਦਾਣੇ ਵਗੈਰਾ, ਕੋਈ ਚੋਗਾ ਹਨਾ, ਜਿਹੜਾ ਕਿ ਇੱਥੇ ਨਾ ਜਾਵੇ ਕਰੇ। ਤੇ ਆ ਜਾਓ, ਆ ਜਾਓ, ਬਹਿ ਜਾਓ ਇੱਥੇ, ਕੁਛ ਨਹੀਂ ਕਹਿੰਦੇ, ਅਸੀਂ ਤਾਂ ਤੁਹਾਡੀ ਸੇਫਟੀ ਕੀਤੀ ਆ ਵੀ ਤਾਂ ਜੋ ਤੁਹਾਡੇ ਆਂਡੇ ਆ ਜਿਹੜੇ ਕਿ ਕਾਂ ਨਾ ਲੈ ਜੇ, ਕਿਉਂਕਿ ਕਾਂ ਮੈਂ ਇੱਥੇ ਵੇਖਿਆ ਕੱਦੂ ਕਰਦੀ ਨੇ ਵੀ 3-4 ਵਾਰੀ ਕਾਂ ਇੱਥੇ ਆ ਆ ਕੇ ਬਹਿੰਦਾ। ਬਾਕੀ ਦੋਸਤੋ ਜਿੱਥੇ ਵੀ ਟਟੀਰੀ ਨੇ ਆਂਡੇ ਦਿੱਤੇ ਹੁੰਦੇ ਆ ਨਾ, ਉਹਦੇ ਉੱਥੇ ਹੀ ਪਏ ਰਹਿਣ ਦਿਆ ਕਰੋ। ਕਈ ਹੁੰਦੇ ਨੇ, ਸਾਰਿਆਂ ਦੀ ਗੱਲ ਨਹੀਂ ਕਰਦੇ, ਕਈ ਕਿਹੋ ਜਿਹੇ ਹੁੰਦੇ ਨੇ ਵੀ ਜਿਹੜੇ ਕਿ ਆਂਡੇ ਵਿਚਾਲੇ ਜਿਵੇਂ ਹੁਣ ਇਹਨੇ ਵਾਹਨ ਤੇ ਤੇ ਆ ਤੇ ਚੱਕ ਕੇ ਵੀ ਉੱਥੇ ਰੱਖ ਦੇਣਗੇ ਵੀ ਵੱਟਾਂ ਦੇ ਉੱਪਰ ਵੀ ਇੱਥੇ ਆਪੇ ਟਟੀਰੀ ਆ ਜੂਗੀ, ਪਰ ਜਦੋਂ ਟਟੀਰੀ ਦੀ ਜਗ੍ਹਾ ਬਦਲੀ ਜਾਵੇ ਨਾ ਫਿਰ ਉਹ ਉੱਥੇ ਆਂਡੇ ਤੇ ਉਹ ਬਹਿੰਦੀ ਨੀ ਗੀ। ਤੇ ਆਪਣੇ ਤਾਂ ਹੁਣ ਇੱਥੇ ਐਵੇਂ ਹੀ ਰਹਿਣਗੇ ਇਹ, ਤਾਂ ਜੋ ਪਾਣੀ ਵਗੈਰਾ ਇਹਦੇ 'ਚ ਨਾ ਪਵੇ ਆ ਝੋਨੇ ਦਾ। ਤੇ ਬਾਕੀ ਤੁਸੀਂ ਦੱਸਿਓ ਜ਼ਰੂਰ। ਤੇ ਬਾਕੀ ਦਾ ਰਹਿੰਦਾ ਆਪਾਂ ਹੁਣ ਕੱਦੂ ਆ ਜਿਹੜਾ ਕਿ ਕਰਦੇ ਆ, ਤੇ ਸ਼ਾਮਾਂ ਜਿਹੜੀਆਂ ਢਲ ਗਈਆਂ ਤੇ ਕੱਲ੍ਹ ਨੂੰ ਆਪਣੇ ਲੱਗਣਾ ਝੋਨਾ ਇੱਥੇ PR 126 ਆਪਾਂ ਜਿਹੜਾ ਕਿ ਲਾਉਣਾ ਹੈਗਾ, ਤੇ ਬਸ ਆਹੀ ਝੋਨਾ ਜਿਹੜਾ ਕਿ ਆਪਣਾ ਰਹਿ ਗਿਆ। ਅੱਜ ਤੇ ਜੈਸ਼ ਵੀ ਸਾਡਾ ਦੇਖੋ ਇੱਧਰ ਪੂਰੀ ਮਸਤੀ ਕਰ ਰਿਹਾ, ਦੇਖੋ ਕਿਵੇਂ ਦਾ ਇਹਨੂੰ ਘਰੋਂ ਲਿਆਂਦਾ ਸੀ, ਤੁਸੀਂ ਵੀਡੀਓ 'ਚ ਦੇਖਿਆ ਹੀ ਆ, ਤੇ ਹੁਣ ਇਹਨੇ ਹਜੇ ਹੋਰ ਵੀ ਲਿਬੜਨਾ। ਤੇ ਆ ਜਾਓ ਹੁਣ ਤੁਸੀਂ ਬਹਿ ਜਾਓ ਇੱਥੇ, ਅਸੀਂ ਕੁਛ ਨਹੀਂ ਤੁਹਾਨੂੰ ਡਿਸਟਰਬ ਕਰਦੇ, ਅਸੀਂ ਤਾਂ ਦੇਖਣ ਆਏ ਸੀ ਵੀ ਬਸ ਥਾਂ ਤੁਹਾਡਾ ਜਿਹੜਾ ਕਿ ਬਿਲਕੁਲ ਸੇਫ ਹੈਗਾ। ਤੇ ਬਾਕੀ ਦੋਸਤੋ ਤੁਸੀਂ ਜ਼ਰੂਰ ਕਮੈਂਟ ਕਰਕੇ ਦੱਸਿਓ ਵੀ ਕੀ ਆਪਾਂ ਇੱਥੇ ਚੋਗਾ ਵਗੈਰਾ ਰੱਖੀਏ, ਵੀ ਕਾਹਦਾ ਚੋਗਾ ਰੱਖੀਏ ਹਨਾ, ਜਿਹੜਾ ਟਟੀਰੀ ਨੂੰ ਨਾ ਜਾਣਾ ਪਵੇ ਵਿਚਾਰੀ ਨੂੰ ਜ਼ਿਆਦਾ, ਮਤਲਬ ਕਿ ਕਈ ਵਾਰੀ ਦੋਨੇ ਹੀ ਉੱਡ ਜਾਂਦੇ ਨੇ ਤੇ ਕਈ ਵਾਰੀ ਕੱਲੀ ਟਟੀਰੀ ਆ ਜਿਹੜੀ ਕਿ ਬਹਿ ਜਾਂਦੀ ਹੈ ਨਾ। ਬਾਈ ਸੋਨੂੰ, ਆ ਜੈਸ਼ਵੀਕ ਨੂੰ ਲੈ ਜਾਓ ਇੱਧਰ ਤੇ ਮੈਂ ਜਿਹੜੇ ਕਿ ਆ ਦੋ ਕੁ ਗੇੜੇ ਕੱਢ ਲਾਵਾਂ ਇੱਥੇ ਰੋਟਾਵੀਟਰ ਦੇ। ਤੇ ਅੱਜ ਦੋਸਤੋ ਅਖੀਰਲੀ ਸੀਗੀ ਇਸ ਸੀਜ਼ਨ ਦਾ ਤੇ ਪੂਰਾ ਆਪਾਂ ਆਨੰਦ ਇੰਜੋਏ ਕਰ ਰਹੇ ਆ ਪੂਰਾ ਖੇਤ ਦੇ ਵਿੱਚ। ਤੇ ਕੱਦੂ ਕੱਦੂ ਹੋਈ ਪਈ ਹੈ, ਘਰੇ ਵੀ ਕੱਦੂਆਂ ਦੀ ਸਬਜ਼ੀ ਬਣੀ ਹੁੰਦੀ ਹੈ ਤੇ ਖੇਤ ਵੀ। ਸੰਧੂ ਸਾਹਿਬ ਨੂੰ ਥੋੜਾ ਜਿਹਾ ਕੰਮ ਜਿਹੜਾ ਕਿ ਪੈ ਗਿਆ ਸੀਗਾ ਤੇ ਮੈਂ ਕਿਹਾ ਚਲੋ ਕੋਈ ਨਹੀਂ, ਆ ਦੋ ਗੇੜੇ ਰਹਿ ਗਏ, ਬਾਕੀ ਤਾਂ ਇੱਧਰੋਂ ਕਰ ਹੀ ਗਏ ਸੀਗੇ। ਤੇ ਮੈਂ ਕਿਹਾ ਚਲੋ ਨਾਲੇ ਆਪਾਂ ਇੰਜੋਏ ਕਰਦੇ ਹਾਂ ਤੇ ਕੱਦੂ ਕਰ ਦਿੰਨੇ ਆ ਤੇ ਨਾਲੇ ਐਕਸਪੀਰੀਅੰਸ ਹੋਰ ਵੀ ਹੋ ਜਾਊਗਾ। ਜੱਟਾਂ ਆਪਣਾ ਤਾਂ ਦੋਸਤੋ ਇਹੀ ਕੰਮ ਹੈ। ਜਦੋਂ ਲਓ ਜੀ, ਝੋਨੇ ਵਾਲਾ ਕੰਮ ਆਪਣਾ ਹੋ ਗਿਆ ਜੀ ਫਿਨਿਸ਼ ਤੇ ਕੱਲ ਨੂੰ ਆਪਣੇ ਭਰਾ ਆਉਣਗੇ, ਭੈਣਾਂ ਆਉਣਗੀਆਂ, ਲੇਬਰ ਜਿਹੜਾ ਕਿ ਝੋਨਾ ਲਾਉਣ ਵਾਸਤੇ। ਤੇ ਅੱਜ ਦੇ ਵਲੌਗ ਦਾ ਦੋਸਤੋ ਇੱਥੇ ਹੀ ਐਂਡ ਕਰਦੇ ਆ। ਤੇ ਜੇ ਤੁਹਾਨੂੰ ਵਧੀਆ ਲੱਗੇ ਤਾਂ ਜਰੂਰ ਤੁਸੀਂ ਜਿਹੜਾ ਕਿ ਕਮੈਂਟ ਕਰਕੇ ਦੱਸਿਓ ਤੇ ਬਾਕੀ ਜਿਹੜਾ ਤੁਹਾਨੂੰ ਆਪਾਂ ਟਟੀਰੀ ਵਾਲਾ ਪੁੱਛਿਆ ਨਾ, ਉਹ ਤੁਸੀਂ ਜਰੂਰ ਦੱਸਿਓ। ਵੈਸੇ ਉਹਨਾਂ ਦੀ ਉਹਦੀ ਸੇਫਟੀ ਆਪਾਂ ਜਿਹੜੀ ਕਿ ਕਰਤੀ ਆ। ਤੇ ਇਹ ਮੇਰਾ ਕੱਲੀ ਦਾ ਵਲੌਗ ਹੈ ਜੀ, ਕਿਉਂਕਿ ਸੰਧੂ ਸਾਹਿਬ ਹੈ ਨਹੀਂ ਸੀਗੇ, ਮਤਲਬ ਕਿ ਪਹਿਲਾਂ ਸੀਗੇ ਇੱਥੇ ਤੇ ਫਿਰ ਉਹਨਾਂ ਨੂੰ ਥੋੜਾ ਜਿਹਾ ਕੰਮ ਪੈ ਗਿਆ, ਘਰੇ ਜਾ ਵੜੇ, ਜ਼ਰੂਰੀ ਸੀਗਾ। ਤੇ ਹੁਣ ਆਪਾਂ ਜਿਹੜਾ ਕਿ ਟਰੈਕਟਰ ਲੈ ਕੇ ਚੱਲੇ ਆ ਜੀ ਘਰੇ ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਜਾ ਕੇ ਜਿਹੜਾ ਕਿ ਟਰੈਕਟਰ ਵਾਸ਼ ਕਰਦੇ ਆ, ਕਿਉਂਕਿ ਹੁਣ ਟਰੈਕਟਰ ਦਾ ਤੇ ਕੱਦੂ ਕਰਨ ਦਾ ਜਿਹੜਾ ਕੰਮ ਹੋ ਗਿਆ ਇੱਕ ਵਾਰੀ ਫਿਨਿਸ਼। ਰੱਬ ਸੁੱਖ ਰੱਖੇ, ਅਗਲੇ ਸਾਲ ਫੇਰ ਜਿਹੜਾ ਕਿ ਕਰਾਂਗੇ। ਤੇ ਸਤਿ ਸ਼੍ਰੀ ਅਕਾਲ ਜੀ।